ਕੇਂਦਰ ਸਰਕਾਰ ਦੇ ਕਾਲੇ ਕਾਨੂੰਨ ਨਾ ਰੱਦ ਕਰਨ ਤੇ ਕਿਸਾਨ ਜਥੇਬੰਦੀਆਂ ਨੇ ਭਾਰਤ ਬੰਦ ਕਰਨ ਦਾ ਐਲਾਨ ਕੀਤਾ ਸੀ, ਉਸ ਨੂੰ ਭਰਵਾਂ ਹੁੰਗਾਰਾ ਮਿਲਿਆ। ਪਿੰਡ ਪਾਲਨੌਂ ਨੰਬਰ ਗੇਟ ਕੇਂਦਰ ਸਰਕਾਰ ਖਿਲਾਫ ਕਿਸਾਨ ਆਗੂ ਸੁਰਿੰਦਰ ਸਿੰਘ ਬਾਦੀ ਚ ਰੋਸ ਮਾਰਚ ਕਰਕੇ ਮੋਦੀ ਦਾ ਪੁਤਲਾ ਫੂਕਿਆ ਤੇ ਨਾਅਰੇਬਾਜ਼ੀ ਕੀਤੀ। ਲਾਡੋਵਾਲ ਟੋਲ ਪਲਾਜ਼ਾ ਸੰਘਰਸ਼ ਲਈ ਰਵਾਨਾ ਹੋਏ। ਇਸ ਮੌਕੇ ਪ੍ਰੀਤਪਾਲ ਸਿੰਘ, ਸੁਖਦੇਵ ਸਿੰਘ ਪੰਚ, ਗੁਰਨਾਮ ਸਿੰਘ, ਕਸ਼ਮੀਰੀ ਲਾਲ, ਪਰਮਜੀਤ ਕੌਰ ਬਲਾਕ ਸੰਮਤੀ ਮੈਂਬਰ, ਅਮਰੀਕ ਸਿੰਘ ਸੈਬੀ, ਬਲਰਾਜ ਸਿੰਘ, ਦਾਰਾ ਸਿੰਘ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇੱਕ ਖਾਸ ਰਿਪੋਰਟ।
ਮਜ਼ਦੂਰ ਏਕਤਾ ਜਿੰਦਾਬਾਦ! ਕਾਲੇ ਕਾਨੂੰਨ ਰੱਦ ਕਰੋ! ਕਾਲੇ ਕਾਨੂੰਨ ਰੱਦ ਕਰੋ! ਕਾਲੇ ਕਾਨੂੰਨ ਰੱਦ ਕਰੋ! ਇਨਕਲਾਬ ਮਕਾਨਾਂ ਸੇ! ਜੰਗ ਲੜੋ ਬੇਈਮਾਨਾਂ ਸੇ! ਇਨਕਲਾਬ ਮਕਾਨਾਂ ਸੇ! ਜੰਗ ਲੜੋ ਬੇਈਮਾਨਾਂ ਸੇ! ਕਾਲੇ ਕਾਨੂੰਨ ਰੱਦ ਕਰੋ! ਕਾਲੇ ਕਾਨੂੰਨ ਰੱਦ ਕਰੋ! ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ! ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਹਾਏ ਹਾਏ ਮੋਦੀ ਮਰ ਗਿਆ! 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 ਮਰ ਗਿਆ! ਤਾਜ ਬਦਲ ਦਿਓ! ਬੇਈਮਾਨਾਂ ਦਾ ਰਾਜ ਬਦਲ ਦਿਓ! ਸਾਡਾ ਹੱਕ ਇੱਥੇ ਰੱਖੋ! ਸਾਡਾ ਹੱਕ ਇੱਥੇ ਰੱਖੋ!
ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਮਜ਼ਦੂਰਾਂ ਦਾ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਤਖਤ ਬਦਲ ਦਿਓ, ਤਾਜ ਬਦਲ ਦਿਓ! ਬੇਈਮਾਨਾਂ ਦਾ ਰਾਜ ਬਦਲ ਦਿਓ! ਤਖਤ ਬਦਲ ਦਿਓ, ਤਾਜ ਬਦਲ ਦਿਓ! ਬੇਈਮਾਨਾਂ ਦਾ ਰਾਜ ਬਦਲ ਦਿਓ! ਭਾਜਪਾ ਸਰਕਾਰ ਮੁਰਦਾਬਾਦ!
ਮੇਰਾ ਨਾਮ ਪ੍ਰਿਤਪਾਲ ਸਿੰਘ, ਪਿੰਡ ਪਾਲਨੌਂ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ। ਜੋ ਸੈਂਟਰ ਸਰਕਾਰ ਨੇ ਧੱਕੇ ਦੇ ਨਾਲ ਕਾਰਪੋਰੇਟ ਘਰਾਣਿਆਂ ਦੇ ਕਹਿਣ ਤੇ ਕਿਸਾਨਾਂ ਤੇ ਮਜ਼ਦੂਰਾਂ ਦੇ ਉੱਤੇ ਇਹ ਕਾਲੇ ਕਾਨੂੰਨ ਥੋਪੇ ਹਨ, ਉਸ ਦੇ ਵਿਰੋਧ ਦੇ ਵਿੱਚ ਸਾਰਾ ਪੰਜਾਬ ਜਿਵੇਂ ਕਿ ਦਿੱਲੀ ਇਕੱਠਾ ਹੋਇਆ ਹੋਇਆ, ਅੱਜ ਭਾਰਤੀ ਕਿਸਾਨ ਯੂਨੀਅਨਾਂ ਦੇ ਸਾਰੀਆਂ ਯੂਨੀਅਨਾਂ ਜੋ 31 ਇਕੱਠੀਆਂ, ਉਹਨਾਂ ਦੀ ਕਾਲ ਤੇ ਇੰਡੀਆ ਨੂੰ ਪੂਰੇ ਬੰਦ ਦਾ ਸੱਦਾ ਸੀ, ਉਹਦੇ ਹੀ ਸਮਰਥਨ ਦੇ ਵਿੱਚ ਆਪਣੇ ਪਿੰਡ ਦੇ ਵਿੱਚ ਮੋਦੀ ਦਾ ਪੁਤਲਾ ਫੂਕਿਆ ਹੈ। ਸੋ ਅਸੀਂ ਇੱਕ ਭਾਰਤੀ ਕਿਸਾਨ ਯੂਨੀਅਨ ਦਾ ਅਤੇ ਮਜ਼ਦੂਰ ਏਕਤਾ ਦਾ ਸਮਰਥਨ ਕਰਦੇ ਹਾਂ ਅਤੇ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਬੱਚਾ ਬੱਚਾ ਕੁਰਬਾਨੀ ਦੇਣ ਲਈ ਤਿਆਰ ਹੈ। ਇਹ ਮੁਜ਼ਾਹਰੇ ਜਿੰਨਾ ਚਿਰ ਮੋਦੀ ਕਾਲੇ ਕਾਨੂੰਨ ਵਾਪਸ ਨਹੀਂ ਲੈਂਦਾ, ਪਿੰਡਾਂ ਦੇ ਵਿੱਚ ਇਸੇ ਤਰ੍ਹਾਂ ਚੱਲਦੇ ਰਹਿਣਗੇ ਤੇ ਹਰ ਇੱਕ ਬੱਚਾ, ਬਜ਼ੁਰਗ ਔਰ ਬੀਬੀਆਂ ਇਸ ਲਈ ਕੁਰਬਾਨੀ ਦੇਣ ਲਈ ਪੂਰੀ ਤਰ੍ਹਾਂ ਤਿਆਰ ਹਨ। ਮੋਦੀ ਦਿਲ ਵਿੱਚੋਂ ਇਹ ਭੁਲੇਖਾ ਕੱਢ ਦੇਵੇ ਕਿ ਅਸੀਂ ਉਸ ਨੂੰ ਸੁੱਕਾ ਜਾਣ ਦੇਵਾਂਗੇ। ਜਿੰਨਾ ਚਿਰ ਕਾਲੇ ਕਾਨੂੰਨ ਵਾਪਸ ਨਹੀਂ ਲੈਂਦਾ, ਉਨਾ ਚਿਰ ਇਸੇ ਤਰ੍ਹਾਂ ਵਿਰੋਧ ਪ੍ਰਦਰਸ਼ਨ ਚੱਲਦੇ ਰਹਿਣਗੇ।
ਮੇਰਾ ਨਾਮ ਪਰਮਜੀਤ ਕੌਰ ਆ। ਮੈਂ ਪਿੰਡ ਪਾਲਨੌਂ ਦੀ ਨਿਵਾਸੀ ਆ, ਬਲਾਕ ਸੰਮਤੀ ਮੈਂਬਰ ਫਿਲੌਰ ਆ। ਅਸੀਂ ਜੋ ਮੋਦੀ ਨੇ ਕਾਲੇ ਕਾਨੂੰਨ ਬਣਾਏ ਆ, ਉਹਨਾਂ ਦੇ ਵਿਰੋਧ ਵਿੱਚ ਜੋ ਰੋਸ ਪ੍ਰਦਰਸ਼ਨ ਹੋ ਰਹੇ ਆ, ਉਹਦੀ ਹਮਾਇਤ ਤੇ ਅੱਜ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ। ਅਸੀਂ ਸਾਰੇ ਇਕੱਤਰ ਹੋਏ ਆ ਤੇ ਅਸੀਂ ਇੱਥੇ ਪਿੰਡ ਪਿੰਡ ਵਿੱਚ ਪ੍ਰਦਰਸ਼ਨ ਕਰ ਰਹੇ ਆ ਮੋਦੀ ਦਾ ਪੁਤਲਾ ਫੂਕ ਕੇ। ਮੋਦੀ ਇਹ ਨਾ ਸੋਚੇ ਕਿ ਇਹ ਕਾਲੇ ਕਾਨੂੰਨ ਜੋ ਬਣ ਗਏ ਵਾਪਸ ਨਹੀਂ ਹੋਣੇ, ਅਸੀਂ ਇਹ ਵਾਪਸ ਕਰਾ ਕੇ ਰਹਾਂਗੇ। ਕੰਗਣਾ ਦਾ ਜਿਹੜਾ ਬਿਆਨ ਸੀ, ਉਹ ਬਹੁਤ ਸ਼ਰਮਨਾਕ ਸੀ। ਉਹ ਵੀ ਇੱਕ ਔਰਤ ਦੀ ਔਲਾਦ ਆ, ਉਹਨੂੰ ਇਹ ਸੋਚਣਾ ਚਾਹੀਦਾ ਔਰਤ ਤੋਂ ਬਿਨਾਂ ਇਹ ਸੰਸਾਰ ਨਹੀਂ। ਉਹ ਜੋ ਕਹਿੰਦੀ ਆ ਕਿ 100-100 ਰੁਪਏ ਦਿਹਾੜੀ ਲੈ ਕੇ ਔਰਤਾਂ ਤੁਰੀਆਂ ਨਾਲ, ਉਹ ਸਾਨੂੰ ਦੱਸੇ ਉਹਦੀ ਕੀ ਦਿਹਾੜੀ ਆ, ਅਸੀਂ ਦੇਣ ਨੂੰ ਤਿਆਰ ਆ। ਸ਼ਰਮ ਚਾਹੀਦੀ ਉਹਨੂੰ, ਸ਼ਰਮ ਚਾਹੀਦੀ ਆ।
ਮੈਂ ਸੁਰਿੰਦਰ ਸਿੰਘ, ਪਿੰਡ ਪਾਲਨੌਂ ਦਾ ਵਾਸੀ। ਅੱਜ ਜੋ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਕਰੋਨਾ ਦੀ ਆੜ ਦੇ ਵਿੱਚ ਸਾਡੇ ਉੱਪਰ ਥੋਪੇ ਗਏ ਆ, ਇਹਨਾਂ ਦੇ ਰੋਸ ਵਿਰੋਧ ਧਰਨੇ ਵਜੋਂ ਅਸੀਂ ਪਿੰਡ ਪਾਲਨੌਂ ਦੀ ਸਮੂਹ ਸਾਧ ਸੰਗਤ, ਨਗਰ ਪੰਚਾਇਤ ਔਰ NRI ਵੀਰਾਂ ਦੀ ਸਪੋਰਟ ਦੇ ਨਾਲ ਅੱਜ ਇੱਥੇ ਦਾ ਕਿਹਾ ਗਿਆ ਜੀ। ਔਰ ਮੋਦੀ ਸਰਕਾਰ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਬੰਦ ਦਾ ਸਮਰਥਨ ਅਸੀਂ ਪੂਰਜੋਰ ਸਮਰਥਨ ਕਰਦੇ ਹਾਂ। ਸੁਨੇਹਾ ਸਾਡਾ ਇਹ ਹੈ ਕਿ ਇਹ ਨਾ ਸਮਝੇ ਕਿ ਅੱਜ ਅਸੀਂ ਪੁਤਲਾ ਫੂਕ ਕੇ ਬੰਦ ਕਰ ਦਿੱਤਾ। ਇਹ ਇਉਂ ਹੀ ਪੂਰੇ ਪੰਜਾਬ ਦੇ ਵਿੱਚੋਂ ਪਿੰਡਾਂ ਦੀ ਲਹਿਰ ਚੱਲ ਕੇ ਪਿੰਡ ਪਿੰਡ ਸੁਨੇਹੇ ਦੇ ਕੇ ਅਸੀਂ ਹਰ ਹਫਤੇ, ਹਰ ਮਹੀਨੇ ਬਾਅਦ ਇਹ ਪੁਤਲੇ ਫੂਕਾਂਗੇ, ਜਿੰਨਾ ਚਿਰ ਸਾਨੂੰ ਇਹ ਹੱਕ ਨਹੀਂ ਦਿੰਦਾ। ਔਰ ਦਿੱਲੀ ਬੈਠੇ ਵੀਰਾਂ ਨੂੰ, ਅਸੀਂ ਕਿਸਾਨਾਂ ਨੂੰ ਇਹ ਹਮਾਇਤ ਕਰਦੇ ਹਾਂ ਕਿ ਸਾਡੇ ਪਿੰਡੋਂ ਇੱਕ ਪਹਿਲਾਂ ਵੀ ਜਥਾ ਜਾ ਚੁੱਕਾ, ਅੱਜ ਸਵੇਰੇ ਇੱਕ ਜਥਾ ਰਵਾਨਾ ਹੋਇਆ। ਅਸੀਂ ਵਾਰੀ ਵਾਰੀ ਅੱਜ ਸ਼ਾਮ ਨੂੰ ਇੱਕ ਜਥਾ ਹੋਰ ਤੋਰਾਂਗੇ ਔਰ ਵਾਰੋ ਵਾਰੀ ਉੱਥੇ ਜਿੰਨੇ ਵੀ ਹੈਗੇ ਆ, ਉਹਨਾਂ ਦਾ ਪੂਰਾ ਜੋ ਸਮਰਥਨ ਦੇਵਾਂਗੇ।
ਨਹੀਂ, ਵਾਪਸ ਕਰਨਗੇ।
ਸੈਂਟਰ ਸਰਕਾਰ ਜੇ ਇਸ ਗੱਲ ਤੇ ਆ ਗਈ ਹੈ, ਸੋਧ ਹੋ ਸਕਦੀ ਹੈ, ਕਾਨੂੰਨ ਵਾਪਸ ਨਹੀਂ, ਇਹਦਾ ਮਤਲਬ ਸੈਂਟਰ ਸਰਕਾਰ ਨੇ ਕੋਈ ਗਲਤੀ ਕੀਤੀ ਆ। ਇਹ ਗਲਤੀ ਸਾਨੂੰ ਕਰੋਨਾ ਦੀ ਆੜ ਵਿੱਚ ਕੀਤੀ ਗਈ ਆ। ਔਰ ਜੇ ਇਹ 'ਚ ਕੋਈ ਸੋਧ ਕਰਨੀ ਸੀ ਪਹਿਲਾਂ, ਉਸ ਟਾਈਮ ਜਦੋਂ ਟਾਈਮ ਸੀ ਉਦੋਂ ਸੈਸ਼ਨ ਬੁਲਾ ਕੇ ਸਾਰੀਆਂ ਹੀ ਇਹਦਾ ਰਾਇ ਲੈਂਦੀ। ਇਹ ਸਾਨੂੰ ਧੱਕੇ ਨਾਲ ਕੀਤਾ। ਇਹ ਹੁਣ ਸੋਧ ਨਹੀਂ ਕਰਵਾਵਾਂਗੇ, ਇਹਨੂੰ ਰੱਦ ਹੀ ਕਰਵਾਵਾਂਗੇ। ਔਰ ਦਿੱਲੀ ਬੈਠੇ ਆ, ਬਿਨਾਂ ਰੱਦ ਕੀਤੇ ਅਸੀਂ ਦਿੱਲੀ ਤੋਂ ਨਹੀਂ ਮੁੜਨਾ। ਸ਼ਾਮ ਨੂੰ ਫਿਰ ਜਥਾ ਲੈ ਕੇ ਅਸੀਂ ਦਿੱਲੀ ਜਾ ਰਹੇ ਆ ਜੀ। ਔਰ ਬਾਹਰਲੇ NRI ਵੀਰਾਂ ਦਾ ਬਹੁਤ ਧੰਨਵਾਦ ਜਿਹੜੇ ਸਾਨੂੰ ਹਰ ਤਰ੍ਹਾਂ ਸਪੋਰਟ ਕਰਦੇ ਆ, ਕਹਿੰਦੇ ਕਿਸੇ ਤਰ੍ਹਾਂ ਦੀ ਲੋੜ ਆ ਅਸੀਂ ਤੁਹਾਡੇ ਲਈ ਖੜੇ, ਤੁਸੀਂ ਦਿੱਲੀ ਬੈਠੇ ਕਿਸਾਨਾਂ ਦਾ ਉੱਥੇ ਰਾਸ਼ਨ ਪਾਣੀ ਲੈ ਕੇ ਪਹੁੰਚੋ ਜੀ।
ਦਿੱਲੀ ਸਰਕਾਰ ਮੁਰਦਾਬਾਦ, ਮੁਰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ। ਦੁੱਕੀ ਤਿੱਕੀ ਚੱਕ ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਹਲ ਛੱਡ ਕੇ ਜੇ ਹੱਥ ਪਾ ਲਿਆ ਹਥਿਆਰਾਂ ਨੂੰ, ਅਸੀਂ ਵਕਤ ਪਾ ਦਵਾਂਗੇ ਦਿੱਲੀ ਸਰਕਾਰਾਂ ਨੂੰ, ਅਸੀਂ ਦਵਾਂਗੇ ਦਿੱਲੀ ਸਰਕਾਰਾਂ ਨੂੰ। ਵੀ ਸਪੋਰਟਸ ਫਾਰਮਰ। ਦਿੱਲੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਕਿਸਾਨ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।